ਨਮਸਤੇ ਜੀ, welcome to Mandeep family vlog। ਸ਼ੁਰੂ ਕਰਦੇ ਅੱਜ ਦੀ ਵੀਡੀਓ। ਤੇ ਅੱਜ ਸਾਡਾ ਮੌਸਮ ਦੇ ਰਿਲੇਟਿਵ ਹੈ ਤੇ ਸਾਡਾ ਮੌਸਮ ਦੇਖੋ ਜੀ ਕਿੰਨਾ ਖਰਾਬ ਹੋਇਆ ਪਿਆ। ਉੱਠਣ ਨੂੰ ਤੇ ਬਿਲਕੁਲ ਨਹੀਂ ਦਿਲ ਕੀਤਾ ਹੈਗਾ, ਇੰਨੀ ਧੁੰਦ ਪਈ ਆ। ਪਹਿਲਾਂ ਤਾਂ ਸਾਡਾ ਇੱਥੋਂ ਘਰ ਵੀ ਨਹੀਂ ਲੱਭਦਾ ਪਿਆ ਜਦੋਂ ਮੈਂ ਬਾਹਰ ਆਈ ਹਾਂ।
ਆ ਹੁਣ ਗੁਰਦੁਆਰੇ ਥੋੜ੍ਹੀ ਥੋੜ੍ਹੀ ਹੋਈ ਹੈਗੀ ਧੁੰਦ।
ਜਿੰਨੀ ਮਤਲਬ ਧੁੰਦ ਪੈਂਦੀ ਪਈ ਹੈ, ਰਾਤੀ ਅਸੀਂ ਮੈਂ ਤੇ ਮੰਮੀ ਸੈਰ ਕਰਨ ਗਏ ਤੇ ਜਦੋਂ ਅਸੀਂ ਸੈਰ ਕਰਦੇ ਪਏ, ਮਤਲਬ ਇੱਕ ਦੂਜਾ ਲਾਗੇ ਨਹੀਂ ਲੱਭਦਾ ਪਿਆ ਵੀ ਉਹ ਇਕੱਠੇ ਜਾਂਦੇ ਹੋਏ ਤੇ ਇੰਨੀ ਧੁੰਦ ਸੀ ਨਾ, ਇੱਕ ਦੂਜਾ ਲਾਗੇ ਲੱਭਦਾ ਹੀ ਨਹੀਂ ਪਿਆ ਹੈਗਾ। ਤੇ ਇਸੇ ਕਰਕੇ ਤੁਹਾਨੂੰ ਕਹਿੰਦੇ ਆ ਵੀ ਜੋ ਵੀ ਸਾਧਨਾਂ ਵਾਲੇ ਨੇ ਉਹ ਧਿਆਨ ਨਾਲ ਜਾਣ ਆਉਣ।
ਉਹ ਬਹੁਤ ਸਲੋ ਚਲਾਇਆ ਕਰੋ, ਪਤਾ ਕਿਉਂ?
ਨਾਲੇ ਥੋੜਾ ਜਿਹਾ ਸਲੋ ਚਲਾਉਣੀ ਆ ਜੋ ਡਰਾਈਵਰ।
ਜਦੋਂ ਸੜਕ ਸੁੜਕ ਪਾਰ ਕਰਨੀ ਉਦੋਂ ਧਿਆਨ ਨਾਲ।
ਤੇ ਨਾਲੇ ਕੱਪੜੇ ਠੰਡ ਵਿੱਚ ਪੂਰੇ ਆ ਫਿੱਟ ਫੱਟ ਪਾ ਕੇ ਰੱਖਣੇ ਆ।
ਆ ਠੰਡ ਤੋਂ ਬਚ ਕੇ।
ਤੇ ਇੰਨੀ ਠੰਡ ਆ ਨਾ ਬਾਹਰ, ਓਹੋ ਹੋ। ਤੇ ਤੁਹਾਨੂੰ ਬਾਅਦ ਵਿੱਚ ਅਸੀਂ ਉਹ ਮਤਲਬ ਲਾਗੇ ਜਾਗੇ ਜਿੰਨੇ ਵੀ ਸੜਕਾਂ ਤੁਹਾਨੂੰ ਵਿਖਾਲਾਂਗੇ, ਇੰਨੀ ਧੁੰਦ ਆ ਨਾ ਤੇ ਬਾਹਰ ਤੇ।
ਇੱਧਰ ਤੁਸੀਂ ਦੇਖ ਸਕਦੇ ਧੁੰਦ ਬਹੁਤ ਪਈ ਆ। ਤੁਸੀਂ ਦੇਖ ਸਕਦੇ ਆ ਸਾਰੀ ਤਰੇਲ ਹੀ ਪਈ, ਮਲਵੀ ਪਈ ਆ ਸਾਰੀ। ਆਹ ਤਰੇਲ ਹੀ ਪਈ ਸਾਰੀ। ਇੱਧਰ ਸਾਡਾ ਥੋਮ ਮਸਾਲਾ ਹੋ ਗਿਆ ਜੀ। ਉਹਨੂੰ ਕਹਿੰਦੇ ਆ ਲਸਣ। ਨਿੱਕਾ ਨਿੱਕਾ ਵੱਡਾ ਹੋ ਗਿਆ, ਪਰ ਜਦੋਂ ਆਪਾਂ ਗੋਡੀ ਦੇ ਦਿੰਦੇ ਆ ਨਾ, ਪਾਣੀ ਪੂਣੀ ਲਾ ਦੀ, ਫੇਰ ਹੋ ਜਾਂਦਾ। ਆਹ ਆਲੂਆਂ ਵਾਲੀ ਲੈਣ ਆ ਤੇ ਆਹ ਹੈਗੀ ਮੇਥਰੀ, ਉਹ ਮਿਰਚਾਂ ਦੇ ਬੂਟੇ ਉੱਗੇ ਨਹੀਂ ਆ, ਸਾਰੇ ਸੜ ਗਏ। ਤੇ ਉਹ ਬਤਾਊਆਂ ਵਾਲੀ ਆ। ਤੇ ਇੱਧਰ ਧਨੀਆ ਲਾਇਆ ਸੀ, ਧਨੀਆ ਉੱਗਿਆ ਨਹੀਂ ਆ। ਤੇ ਉਹ ਉੱਧਰ ਪਾਲਕ ਲਾਈ ਸੀ, ਉਹ ਵੀ ਨਿੱਕੀ ਨਿੱਕੀ ਹੋਈ ਵਾ, ਉਹ ਵੀ ਨਹੀਂ ਉੱਗੀ। ਆਹ ਬੂਟਾ ਥੋੜਾ ਵੱਡਾ ਹੋ ਗਿਆ ਹੁਣ। ਵੇਲ ਹੀ ਸੁੱਕ ਗਈ ਸਾਰੀ ਲੈ ਵੀ। ਇਹ ਗਰਮੀਆਂ 'ਚ ਹੋਣੀ ਹੈ, ਇਹਨੂੰ ਅੰਗੂਰ ਗਰਮੀਆਂ 'ਚ ਲੱਗਦੇ ਹੁੰਦੇ ਆ।
ਅਤੁਲ ਜੀ ਵੇਖ ਲਾ, ਬੂਟ ਸ਼ੂਟ ਪਾ ਕੇ ਤਿਆਰ ਸ਼ਿਆਰ ਹੋ ਗਿਆ। ਇਹਨੇ ਹੁਣ ਫਿਰਨਾ ਬਸ, ਠੰਡ 'ਚ ਵੀ ਨਹੀਂ ਅਰਮਾਨ ਹੈਗਾ ਇਹਨੂੰ।
ਸਿਆਲ 'ਚ ਬਹਿ ਕੇ ਵੀ ਸੌ ਹੀ ਹੋਣੀ ਹੈ, ਕੀ ਆਲਸ ਹੀ ਪੈਣਾ ਹੈ। ਜੇ ਬੱਚੇ ਹੁੰਦੇ ਜਿਹੜੇ ਬੱਚੇ ਹੁੰਦੇ ਆ ਨਾ, ਮੈਂ ਤੈਨੂੰ ਦੱਸਾਂ।
ਸਹੀ ਗੱਲ, ਮੈਨੂੰ ਬੜਾ ਆਲਸ ਪੈਣ ਮੇਰਾ ਦਿਲ ਕਹਿੰਦਾ ਬਸ ਮੈਂ ਰਜਾਈ ਚੋਂ ਬਾਹਰ ਨਿਕਲਾਂ ਹੀ ਨਾ।
ਜਿਹੜੇ ਬੱਚੇ ਹੁੰਦੇ ਨਾ, ਉਹਨਾਂ ਨੂੰ ਨਹੀਂ ਠੰਡ ਲੱਗਦੀ। ਜਿਹੜੇ ਹੁੰਦੇ 12-13 ਸਾਲਾਂ ਨੂੰ, ਉਹਨਾਂ ਨੂੰ ਠੰਡ ਤਾਂ ਨਹੀਂ ਲੱਗਦੀ, ਨਿਆਣੇ ਹੁੰਦੇ ਆ, ਉਹਨਾਂ ਦੇ ਸਰੀਰ ਹੁੰਦੇ ਗਰਮ।
ਧੂੜ ਨੂੰ ਅਸਲ ਪਤਾ ਕੀ ਕਹਿੰਦੇ ਆ?
ਆਪਾਂ ਜਦੋਂ ਵੱਡੇ ਹੋ ਜਾਂਦੇ ਨਾ।
ਧੂੜ ਨੂੰ ਹਿੰਦੀ ਚ ਪਤਾ ਕੀ ਕਹਿੰਦੇ? ਸ਼ਬਨਮ। ਹਨਾ? ਜੇ ਕਿਸੇ ਦਾ ਨਾਮ ਰੱਖਿਆ ਹੈ ਸ਼ਬਨਮ।
ਕਹਿੰਦੇ ਨਾ, ਉੱਧਰ ਦੇ ਇਲਾਕੇ ਵੱਲ ਕਹਿੰਦੇ ਆ ਨਾ ਉਹ।
ਉਹ ਵੀ ਬਾਹਰ ਕਿੰਨੀ ਧੂੜ ਲੱਗਣ ਦੀ ਨੇ।
ਹਾਂ, ਆਪਾਂ ਉਹ ਉੱਧਰ ਦੇ ਸਬਰ ਕੀ ਕਹਿੰਦੇ, ਏਦਾਂ ਕੁਝ ਕਹਿੰਦੇ, ਸਬਰ ਪਤਾ ਨਹੀਂ ਏਦਾਂ।
ਸ਼ਬਨਮ।
ਹਾਂ।
ਜਦੋਂ ਧੂੜ ਪਈ ਹੋਵੇ ਸ਼ੀਸ਼ੇ ਤੇ, ਜਿਵੇਂ ਇਹਨਾਂ ਚੀਜ਼ਾਂ।
ਨਿਆਣਿਆਂ ਨੂੰ ਨਹੀਂ ਠੰਡ ਲੱਗਦੀ। ਤੇ ਇਹ ਵੀ ਗੱਲ ਸੁਣ ਲਿਓ ਭਾਵੇਂ, ਸਿਆਣੇ ਦੇ ਕੱਪੜੇ ਜਿਹੜੇ ਹੁੰਦੇ ਨਾ ਸਸਤੇ ਮਿਲ ਜਾਣਗੇ, ਨਿਆਣਿਆਂ ਦੇ ਕੱਪੜੇ ਬੜੇ ਮਹਿੰਗੇ ਹੁੰਦੇ ਆ।
<laughs> ਸਿਆਲਾਂ ਵਾਲੇ? ਹੁਣ ਤਾਂ ਗਰਮੀਆਂ ਵਾਲੇ।
ਗਰਮੀਆਂ ਵਾਲੇ ਜਿੱਦਾਂ ਮਰਜ਼ੀ, ਜਦੋਂ ਮਰਜ਼ੀ ਲੈਣ ਚੱਲਿਓ, ਨਿਆਣੇ ਦੇ ਕੱਪੜੇ ਹੁੰਦੇ ਹੀ ਮਹਿੰਗੇ ਆ। ਤੇ ਜਿਹੜੇ ਹੁੰਦੇ ਨਾ ਸਿਆਣਿਆਂ ਦੇ ਕੱਪੜੇ, ਉਹਨਾਂ ਦੇ ਘੱਟ, ਇੰਨੇ ਮਹਿੰਗੇ ਨਹੀਂ ਹੁੰਦੇ ਜ਼ਿਆਦਾ।
ਚੱਲਾਂ ਹੁਣ, ਆ ਗਏ ਯਾਰ ਬੇਲੀ। ਆ ਮੰਮੀ ਵੇਖ ਲੋ, ਅਜੇ ਵੀ ਰਜਾਈ ਚ ਵੜੇ ਆ।
ਮੰਮੀ ਕਹਿੰਦੀ ਠੰਡ ਲੱਗਦੀ ਹੈ। ਮੰਮੀ ਕਰਦੇ ਪਏ ਵੱਡੀ ਭੈਣ ਨਾਲ ਗੱਲ ਤੇ ਠੰਡ ਬੜੀ ਆ। ਮੈਂ ਦੋ ਸਟੋਲ ਲਏ ਆ, ਇੱਕ ਪਿੰਕ ਲਿਆ ਏ ਤੇ ਇੱਕ ਇਹ ਵਾਲਾ। ਇਹ ਮੰਮੀ ਦਾ ਸ਼ਾਲ ਵੀ ਮੈਂ ਲੈ ਲੈਂਦੀ ਹੁੰਦੀ ਆ, ਕਿਉਂਕਿ ਠੰਡ ਬੜੀ, ਪਤਾ ਨਹੀਂ ਆ ਧੁੰਦ ਜਿਹੀ ਉੱਡਦੀ ਨੀ ਪਈ ਹੈਗੀ, ਧੁੰਦ ਹੀ ਬੜੀ। ਅੱਜ ਲੱਗਦਾ ਧੁੱਪ ਨਹੀਂ ਚੜ੍ਹਨੀ ਹੈਗੀ। ਓਹ, ਇਹ ਅਜੇ ਵੀ ਨਹੀਂ ਮੁੜਦੇ ਹੈਗੇ, ਪਤੰਗਾਂ ਚੜ੍ਹਾਈ ਜਾਂਦੇ ਆ। ਵੇਖੋ, ਪਤੰਗਾਂ ਚੜ੍ਹਾਈ ਜਾਂਦੇ ਠੰਡ ਦੇ ਵਿੱਚ ਵੀ, ਬਹਿੰਦੇ ਹੀ ਨਹੀਂ ਹੈਗੇ।
ਠੰਡ ਬੜੀ ਉੱਤੇ ਤੇ ਤੁਸੀਂ ਥੱਲੇ ਸੋਇਆ ਕਰੋ, ਹਿਸਾਬ ਨਾਲ ਜਾਇਆ ਕਰੋ।
ਕਿੱਧਰੋਂ ਆਇਆ ਤੂੰ? ਹੈਂ, ਕਿੱਧਰੋਂ ਆਇਆ?
ਅੱਗ ਬਾਲਣ ਲੱਗੇ।
ਕਿੱਡੀ ਛੇਤੀ ਭੱਜਿਆ ਇੱਧਰ ਨੂੰ। ਠੰਡ ਬੜੀ। ਮੰਮੀ ਕਹਿੰਦੇ ਆ ਵੀ ਥੋੜ੍ਹੀ ਥੋੜ੍ਹੀ ਚਾਹ ਬਣ ਜੇ। ਅਤੁਲ ਵੀ ਕਹਿੰਦਾ ਗੁੜ ਵਾਲੀ ਚਾਹ ਬਣਾਉਣ ਲੱਗੀ ਆ ਤੇ ਚਾਹ ਪੀ ਕੇ ਹਾਏ ਬਹਿਣਾ ਫੇਰ ਰਜਾਈ ਚ ਹੀ ਆ। ਅੱਜ ਕੀ ਕਰੀਏ, ਅੱਜ ਕੁਛ ਨਹੀਂ ਸਮਝ ਆਉਂਦਾ ਪਿਆ ਹੈਗਾ। 2-3 ਦਿਨ ਹੋ ਗਿਆ ਧੁੱਪ ਨਹੀਂ ਪਈ ਹੈਗੀ। ਕੱਲ੍ਹ ਹੈਗੀ ਥੋੜ੍ਹੀ ਜਿਹੀ ਧੁੱਪ, ਅੱਜ ਤੇ ਹੈ ਹੀ ਨਹੀਂ ਉੱਕੀ। ਮੂੰਹ ਦੇ ਵਿੱਚ ਉਹ ਧੂੰਆਂ ਵੀ ਨਿਕਲਦਾ ਪਿਆ ਕਿੱਦਾਂ।
ਬਣਾਈਂ ਬਹੁਤਾ ਨਾ ਪਾਈਂ ਗੁੜ, ਚੰਗਾ?
ਠੀਕ ਆ।
ਫਿੱਕਾ ਜਿਹਾ ਗੁੜ ਪਾਈਂ, ਚਾਹ ਬਣਾ।
ਬਸ ਆਰਡਰ ਮਿਲ ਗਿਆ ਜੀ ਚਾਹ ਦੇ। ਤੇ ਆਹ ਵੇਖ ਲੋ ਰਜਾਈ ਚ ਵੜੇ ਆ। ਹੈਂ, ਅੱਜ ਜੀ ਸਾਰਾ ਕੰਮ ਮੰਮੀ ਨੇ ਕੀਤਾ ਹੈ, ਮੈਂ ਕੁਛ ਨਹੀਂ ਕੀਤਾ ਹੈਗਾ। ਅੱਜ ਸਾਰਾ ਕੰਮ ਮੰਮੀ ਨੇ ਕੀਤਾ ਹੈ। ਠੰਡ ਬੜੀ ਸੀ, ਮੈਂ ਅੱਜ ਲੇਟ ਉੱਠੀ ਹਾਂ ਤੇ ਹਾਏ, ਮੈਂ ਲਾਹ ਦਿੱਤਾ ਵੱਡਾ ਸ਼ੋਲ। ਮੈਂ ਜ਼ਿਆਦਾ ਠੰਡ ਮਨਾਉਂਦੇ ਮਨਾਉਂਦੇ ਤੇ ਹੁਣ ਏਦਾਂ ਹੀ ਤੁਰੀਏ ਫਿਰੀਏ, ਹੈਨਾ। ਚਿੜੀਆਂ ਆ ਗਈਆਂ ਨਿੱਕੀਆਂ ਨਿੱਕੀਆਂ ਕਿੰਨੀਆਂ। ਤੇ ਅਮਰੂਦ ਵੀ ਨਹੀਂ ਐਤਕੀਂ ਸਾਡੇ ਹੋਏ। ਤੇ ਉਹ ਕੀ ਉਹਦਾ ਨਾਂ ਆ, ਨਿੱਕੇ ਨਿੱਕੇ ਅਮਰੂਦ ਲਾਹ ਕੇ ਨਾ, ਤੇ ਉਹ ਮਿੱਠੂ ਆਏ ਆ, ਫਿਰ ਨਿੱਕੇ ਨਿੱਕੇ ਅਮਰੂਦ ਲਾਹ ਕੇ ਖਾਈ ਜਾਂਦੇ। ਮੈਂ ਕਿਹਾ ਵੀ ਇਹਨਾਂ ਨੂੰ ਵੀ ਖਾਣ ਦਿਓ, ਹਨਾ, ਇਹ ਵੀ ਵਿਚਾਰੇ ਰੋਟੀ ਲੱਭਦੇ ਆ। ਸੱਚ ਇਹ ਮਿੱਠੂ ਜਿਹੜੇ ਨੇ ਰੋਟੀ ਨਹੀਂ ਖਾਂਦੇ ਹੈਗੇ ਆ ਨਾ, ਤੋਤੇ ਰੋਟੀ ਨਹੀਂ ਖਾਂਦੇ ਹੈਗੇ, ਅਮਰੂਦ ਹੀ ਇਕੱਲੇ ਲੱਭਦੇ ਆ। ਤੇ ਉਹ ਨਿੱਕੇ ਨਿੱਕੇ ਅਮਰੂਦ ਪਏ ਆ ਤੇ ਉਹਨਾਂ ਨੂੰ ਖਾਈ ਜਾਂਦੇ ਬਸ, ਕੱਚਿਆਂ ਨੂੰ ਹੀ। ਉੱਤੋਂ ਟੁੱਕ ਟੁੱਕ ਕੇ ਸੁੱਟੀ ਜਾਂਦੇ ਬਸ। ਤੇ ਹੁਣ ਚਾਹ ਬਣਾ ਲਈਏ, ਠੰਡ ਬੜੀ ਆ। ਮੈਂ ਬਣਾਉਣੇ ਰੱਖ ਦਿੱਤੀ ਆ ਤੇ ਹੁਣ ਜੀ ਮੈਂ ਇੱਥੇ ਹੀ ਵੀਡੀਓ the and ਕਰਦੀ ਆ। ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ ਤੇ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। Thank you.